ਜਸ਼ਨ।
ਕੀ ਆ ਯਾਰ, ਉਦਾਂ ਤੰਗ ਕੀਤਾ ਹੈ? ਪਰਾਂ ਹੋ ਕੇ ਪੈ ਜਾ, ਰੋਜ਼ ਦਾ ਕੰਮ ਹੋ ਗਿਆ ਤੇਰਾ।
ਤੁਹਾਡਾ ਵੀ ਤਾਂ ਰੋਜ਼ ਦਾ ਹੀ ਆ, ਐਦਾਂ ਮੂੰਹ ਪਰੇ ਕਰਕੇ ਪੈ ਜਾਂਦੇ ਹੋ। ਕੀ ਕਹਾਂ ਮੈਂ ਤੁਹਾਨੂੰ ਬਸ। ਲੈ, ਹਾਲੇ ਤੱਕ ਨਹੀਂ ਉੱਠੇ। ਪਹਿਲਾਂ ਇਹਨਾਂ ਨੂੰ ਚਾਹ ਦੇ ਕੇ ਆਉਂਦੀ ਆ, ਨਾਲੇ ਉੱਠ ਜਾਣਗੇ, ਫਿਰ ਕਹਿੰਦੇ ਤੂੰ ਲੇਟ ਕਰਾ ਦਿੰਨੀ ਆ। ਜਸ਼ਨ, ਉੱਠ ਜਾਓ, ਚਾਹ ਪੀ ਲਓ, ਉੱਠ ਕੇ ਤਿਆਰ ਹੋ ਜਾਓ, ਨਾਲੇ ਬਾਜ਼ਾਰ ਜਾਣਾ।
ਕੀ ਕਰਨ ਜਾਣਾ ਬਾਜ਼ਾਰ?
ਸੌ ਕੰਮ ਹੁੰਦੇ ਆ।
ਮੈਥੋਂ ਨਹੀਂ ਜਾਇਆ ਜਾਂਦਾ, ਕੰਮ ਤੇ ਜਾਣਾ ਮੈਨੇ, ਮੰਮਾ ਨਾਲ ਚੱਲ ਜਾ ਤੂੰ ਆਪੇ।
ਹੱਦ ਹੋ ਗਈ ਯਾਰ, ਹੁਣ ਮੈਂ ਮੰਮਾ ਨੂੰ ਕਿੱਥੇ ਕਿੱਥੇ ਲੈ ਕੇ ਜਾਇਆ ਕਰੂੰਗੀ?
ਹੁਣ ਮੈਂ ਕੰਮ ਨਹੀਂ ਕਰਨੇ ਫਿਰ ਆਪਦੇ?
ਹਰ ਜਗ੍ਹਾ ਤੇ ਮੰਮਾ ਨੂੰ ਵੀ ਨਹੀਂ ਲਿਜਾਇਆ ਜਾਂਦਾ, ਤੁਹਾਡੇ ਕੰਮ ਜ਼ਰੂਰੀ ਹੋ ਗਏ। ਅੱਛਾ, ਅਸੀਂ ਤੁਹਾਡੇ ਲਈ ਜ਼ਰੂਰੀ ਨਹੀਂ ਹੈਗੇ?
ਫਿਰ ਮੈਂ ਘਰੇ ਬਹਿ ਜਾਣਾ।
ਕੀ ਕਹਾਂ ਤੁਹਾਨੂੰ, ਤੁਹਾਡਾ ਤਾਂ ਨਾ ਰੋਜ਼ ਦਾ ਆਹੀ ਕੰਮ ਹੈ। ਚਾਹ ਪੀ ਲਓ, ਰੈਡੀ ਹੋ ਜਾਓ।
ਪੀ ਲੈਣਾ। ਇੱਕ ਇਹਦੇ ਸਿਆਪੇ ਰੋਜ਼ ਦੇ, ਕਦੇ ਬਾਜ਼ਾਰ, ਕਦੇ ਕਿਤੇ, ਕਦੇ ਸਹੁਰੇ, ਕਦੇ ਪੇਕੇ। ਇਹਨੇ ਵੱਟ ਲਹੂ ਪੀਤਾ। ਬੰਦਾ ਕੰਮ ਨਾ ਕਰੇ ਦੱਸ ਹੋਰ ਕਿੱਥੇ, ਸਾਰਾ ਦਿਨ ਇਹਨਾਂ ਨਾਲ ਹੀ ਫਿਰੀ ਜਾਵੇ ਰੋਜ਼। ਲਿਆ ਦੇ ਯਾਰ ਰੋਟੀ, ਘੰਟਾ ਹੋ ਗਿਆ ਬੈਠੇ ਨੂੰ, ਹੁਣ ਇੱਥੇ ਹੀ ਬੈਠਾ ਰਹਾਂ? ਕੰਮ ਤੇ ਨਹੀਂ ਜਾਣਾ ਮੈਨੇ? ਉਧਰ ਅਗਲਾ ਫੋਨ ਕਰੀ ਜਾਂਦਾ ਵੀ ਕਿੱਥੇ ਆ ਗਏ, ਕਿੱਥੇ ਆ ਗਏ।
ਆ ਗਈ, ਆ ਗਈ। ਬਸ ਤੁਸੀਂ ਨਾ ਉਹੀ ਮਾੜੀ ਮਾੜੀ ਗੱਲ ਦਾ ਗੁੱਸਾ ਕਰਦੇ ਰਹਿੰਦੇ ਹੋ।
ਹੈਲੋ।
ਹੋ ਗਈ।
ਹਾਂਜੀ, ਆ ਗਿਆ, ਆ ਗਿਆ, ਬਸ ਆ ਗਿਆ ਜੀ।
ਆ ਲਓ। ਮੈਂ ਨਾ ਤੁਹਾਨੂੰ ਇੱਕ ਗੱਲ ਕਹਿੰਦੀ ਸੀ, ਤੁਸੀਂ ਸ਼ਾਮ ਨੂੰ ਜਲਦੀ ਆ ਜਾਓ ਪਲੀਜ਼।
ਕੀ ਕਰਨਾ ਵਾ ਸ਼ਾਮ ਨੂੰ ਜਲਦੀ? ਕੋਈ ਨਾ, ਕੰਮ ਤੋਂ ਜਦੋਂ ਵਿਹਲਾ ਹੋਇਆ ਤਾਂ ਫੇਰ ਹੀ ਆਉਂਗਾ।
ਤੁਸੀਂ ਨਾ ਹੀ ਕਰਦੇ ਹੁੰਦੇ ਹੋ, ਤੁਸੀਂ ਇੱਕ ਦਿਨ ਮੇਰੇ ਵਾਸਤੇ ਜਲਦੀ ਨਹੀਂ ਆ ਸਕਦੇ?
ਯਾਰ, ਕੰਮ ਵੀ ਦੇਖਣਾ ਮੈਨੇ, ਕੀ ਕਰਾਂ ਹੁਣ ਮੈਂ? ਕੰਮ ਕਰਾਂ, ਘਰੇ ਕਰਾਂ, ਕਿੱਥੇ ਜਾਵਾਂ ਮੈਂ ਦੱਸ? ਤੇਰਾ ਤਾਂ ਰੋਜ਼ ਦਾ ਰੰਡੀ ਰੋਣਾ ਹੋ ਗਿਆ। ਰੋਜ਼ ਹੀ ਜਲਦੀ ਆ ਜਾਓ, ਛੇਤੀ ਵਗ ਜਾਓ, ਜਲਦੀ ਆ ਜਾਓ, ਲੇਟ ਜਾਓ।
ਰੋਜ਼ ਦਾ ਨਹੀਂ।
ਪਹਿਲਾਂ ਅੱਗੋਂ ਲੇਟ ਕਰਾਤਾ ਤੈਨੇ।
ਚਲੋ ਕੋਈ ਗੱਲ ਨਹੀਂ, ਸੌਰੀ ਲੇਟ ਕਰਾਤਾ ਜੇ, ਪਰ ਸ਼ਾਮ ਨੂੰ ਜਲਦੀ ਆ ਜਾਓ ਪਲੀਜ਼।
ਕੀ ਕੋਈ ਗੱਲ ਨਹੀਂ, ਦੇਖਾਂਗੇ, ਕੰਮ ਬਹੁਤ ਹੈ ਹਾਲੇ ਉੱਥੇ।
ਤੁਸੀਂ ਰੋਜ਼ ਹੀ ਕਹਿ ਕੇ ਚੱਲ ਜਾਂਦੇ ਹੋ, ਬਟ ਤੁਸੀਂ ਆਉਂਦੇ ਨਹੀਂ ਹੈਗੇ।
ਕੀ ਕਰਨਾ ਹੈ ਛੇਤੀ ਆ ਕੇ? ਕੰਮ ਤੇ ਕੰਮ ਵੀ ਜ਼ਰੂਰੀ ਆ, ਕਰੀ ਆ ਕੇ ਸੋਨਾ ਤਾਂ ਕਰੀ ਆ ਕੇ ਹੀ ਆ। ਛੇਤੀ ਆ ਜਿਓ।
ਕੀ ਕਰਾਂ ਮੈਂ ਇਸ ਬੰਦੇ ਦਾ? ਮੈਂ ਜਿੰਨਾ ਪਿਆਰ ਨਾਲ ਇਹਨਾਂ ਨੂੰ ਟਰੀਟ ਕਰਦੀ ਆ ਨਾ, ਇਹ ਉਨਾ ਹੀ ਰੂਡ ਬੋਲਦੇ ਆ। ਹੁਣ ਤਾਂ ਨਾ ਮੇਰਾ ਵੀ ਮਨ ਅੱਕ ਗਿਆ।
ਬਸ ਇਹ ਬੰਦੇ ਤੋਂ ਉਮੀਦ ਰੱਖਣਾ ਨਾ, ਮੈਨੂੰ ਲੱਗਦਾ ਨਾ ਛੱਡ ਹੀ ਦੇਣੀ ਚਾਹੀਦੀ ਹੈ, ਜਿਹੜੇ ਹਿਸਾਬ ਨਾਲ ਇਹਨਾਂ ਦੀਆਂ ਗੱਲਾਂ ਨੇ। ਬੇਬੇ, ਮੇਰੇ ਨਾਲ ਵਗ ਚਲੋਗੇ? ਬਾਜ਼ਾਰ ਜਾਣਾ ਸੀਗਾ।
ਲੈ ਨਾ, ਤੂੰ ਬੂਥਾ ਚੱਕ ਕੇ ਤਿਆਰ ਹੋ ਗਈ, ਤੈਂ ਕੋਈ ਰਾਏ ਸਲਾਹ ਦੱਸੀ ਹੈ ਮੈਨੂੰ? ਘਰੋਂ ਜਸਨ ਗਿਆ, ਤੂੰ ਉਹਨੂੰ ਪੁੱਛਦੀ।
ਉਹਨਾਂ ਨੂੰ ਪੁੱਛਿਆ ਸੀ, ਉਹ ਕਹਿੰਦੇ ਬੇਬੇ ਨਾਲ ਆ ਜਾਓ। ਨਾਲੇ ਰਾਏ ਸਲਾਹ ਕਰਨ ਨੂੰ ਕਿੱਡਾ ਕੁ ਆਪਾਂ ਜ਼ਮੀਨ ਦਾ ਸੌਦਾ ਕਰਨ ਜਾਣਾ, ਜਾਣਾ ਤਾਂ ਬਾਜ਼ਾਰ ਆ ਸਮਾਨ ਲੈਣ।
ਨਾ ਲੈ, ਜ਼ਮੀਨ ਦੇ ਸੌਦੇ ਬਾਹਲੇ ਹੁੰਦੇ ਨੇ ਬੰਦਿਆਂ ਨਾਲ। ਨਾ ਮੈਂ ਕੱਲੀ ਨੇ ਜਾਣਾ, ਫਿਰ ਤੂੰ ਕੱਲੀ ਤੈਨੂੰ ਫਿਰਨ ਦਾ ਸ਼ੌਂਕ ਹੈ ਕੋਈ?
ਮਾਂ, ਉਹ ਮੈਨੂੰ ਐ ਕਹਿ ਗਏ ਵੀ ਬੇਬੇ ਨੂੰ ਲੈ ਜਿਓ।
ਮੇਰੇ ਤਾਂ ਗੋਡੇ ਦੁਖਦੇ ਨੇ ਵੀਰ, ਮੈਂ ਨਹੀਂ ਜਾ ਸਕਦੀ ਤੇਰੇ ਨਾਲ। ਹੋ ਗਈ ਤਿਆਰ ਲੈ, ਜਿਵੇਂ ਡੀਸੀ ਤੇ ਹੁੰਦੀ ਹੈ। ਤੂੰ ਮੈਨੂੰ ਪਹਿਲਾਂ ਰਾਏ ਦੱਸ ਵੀ ਬੇਬੇ ਤੂੰ ਤਿਆਰ ਹੋ ਜਾ, ਮੈਂ ਹੋ ਵੀ ਜਾਂਦੀ। ਮੈਂ ਤਾਂ ਮਸਾਂ ਡਿੱਗੀ ਹੁਣ ਕੰਮ ਧੰਦਾ ਕਰਕੇ ਮੰਜੇ ਤੇ।
ਮਾਂ, ਤੁਹਾਡਾ ਨਾ ਮਾਂ ਪੁੱਤਾਂ ਦਾ ਆਹੀ ਕੰਜਰ ਕਲੇਸ਼ ਚੱਲਦਾ ਰਹਿੰਦਾ। ਜੇ ਉਹਨੂੰ ਕਹਿ ਦੇ, ਉਹ ਕਹੂ ਮਾਂ ਨੂੰ ਲੈ ਜਾ। ਜੇ ਤੁਹਾਨੂੰ ਕਹਿੰਦੀ ਆ, ਤੁਸੀਂ ਕਹਿੰਦੇ ਹੋ ਉਹਨੂੰ ਲੈ ਜਾ। ਨਾ ਮੈਂ ਕਿਹਨੂੰ ਲੈ ਕੇ ਜਾਵਾਂ?
ਅਸੀਂ ਸਹੀ ਬੋਲਦੇ ਆ ਮਾਂ ਪੁੱਤ, ਤੂੰ ਉੱਤੋਂ ਦੀ ਹੋਈ ਹੋਈ ਜ਼ਿਆਦਾ ਥੋੜੀ ਜੀ।
ਹਾਂ ਹਾਂ, ਮੈਂ ਹੀ ਮਾੜੀ ਆ, ਤੁਸੀਂ ਤਾਂ ਦੋਨੇ ਸਹੀ ਹੋ, ਮੈਂ ਹੀ ਗਲਤ ਆ ਗਈ ਇੱਥੇ।
ਅਸਲ ਵਿੱਚ ਮੇਰਾ ਪੁੱਤੇ ਕੁੰਨ ਹੈ, ਤੇਰੀ ਸਮਾਰ ਕੇ ਗਰਦ ਲਾਹੁਣ ਵਾਲੀ ਹੈ। ਉਹ ਕੁੰਨਾ ਮੁੜ ਜਾਂਦਾ ਹੈ।
ਉਹ ਬਸ ਮਾਂ, ਆਹੀ ਕੰਮ ਨੇ ਤੇਰੇ ਕੋਲ ਗਰਦ ਲਹਾਉਣਾ। ਤੈਨੂੰ ਤਾਂ ਐ ਵੀ 24 ਘੰਟੇ ਘਰੇ ਕਲੇਸ਼ ਪਿਆ ਰਹੇ। ਜੇ ਇੰਨੀ ਮਾੜੀ ਲੱਗਦੀ ਆ, ਲੈ ਕੇ ਕਾਹਤੋਂ ਆਏ ਸੀ?
ਕਲੇਸ਼ ਲਿਆਂਦੇ ਤੇ ਤੈਨੂੰ ਕੰਮ ਵਾਸਤੇ ਸੀ, ਤੂੰ ਡੱਕਾ ਡੱਕਾ ਤੋੜ ਕੇ ਦਿੰਦੀ ਹੈ। ਉਹ ਜਿੱਧਰ ਜਵਾਕ ਜਾਂਦਾ ਹੈ, ਨਾ ਉਹ ਰੋਟੀਆਂ ਟੁੱਕ ਘਰੇ ਆ ਜੀ, ਛੇਤੀ ਆ ਜੀ। ਨਾ ਤੇਰੇ ਬਾਪ ਦਾ ਬੰਨਿਆ ਹੋਇਆ ਹੈ, ਤੇਰਾ ਬਾਪ ਸਾਡੇ ਘਰੇ ਬੋਰੀਆਂ ਸਿੱਟ ਕੇ ਜਾਂਦਾ ਹੈ।
ਨਾ ਫਿਰ ਮੇਰੇ ਬਾਪ ਨਾਲ ਗੱਲ ਕਰ ਲੈਂਦੇ, ਉਦੋਂ ਬੋਰੀਆਂ ਵੀ ਸਿੱਟ ਜਾਂਦਾ ਉਹ। ਨਾ ਆਹ ਕੀ ਗੱਲਾਂ ਹੋਈਆਂ ਮਾਂ? ਜੇ ਮੈਂ ਉਹਨੂੰ ਕਹਿੰਦੀ ਵੀ ਟਾਈਮ ਨਾਲ ਘਰੇ ਆ ਜੀ, ਕੋਈ ਮਾੜੀ ਗੱਲ ਕਹਿਤੀ?
ਉਹ ਉਹਨੂੰ
ਕਿੱਦੇ ਨੀ ਰੋਟੀ ਦੇ ਕੇ ਤੋਰਿਆ ਤੇਰੇ ਪੁੱਤ ਨੂੰ, ਮੈਨੂੰ ਐ ਦੱਸੀ ਮਾੜਾ ਜਿਹਾ। ਨਾ ਕੰਮ ਗਵਾਂਢੀਆਂ ਦੀ ਬਹੂਆਂ ਆ ਕੇ ਕਰਕੇ ਜਾਂਦੀਆਂ ਨੇ ਘਰੇ।
ਇਹੋ ਜਿਹਾ ਕੰਮ ਤਾਂ ਕਹਿੰਦਾ ਮੈਂ ਤੁਰੀ ਜਾਂਦੀ ਕਰ ਲਾਂ, ਆ ਗੋਡਿਆਂ ਲੈ ਰੱਖੀਆਂ, ਜਿਹੜਾ ਤੂੰ ਕਰਦੀ ਮੇਰੇ ਨਹੀਂ ਹੈ ਯਾਦ।
ਤੁਰਿਆ ਤਾਂ ਤੇਰੇ ਤੋਂ ਜਾਂਦਾ ਨਹੀਂ, ਕੰਮ ਤੂੰ ਸਵਾਹ ਕਰ ਲੇਂਗੀ।
ਨਾ ਹੋਰ ਤਾਂ
ਮਾਂਜ ਕੇ ਦੋ ਭਾਂਡੇ ਤੂੰ ਮੇਰੇ ਸਿਰ ਚੜੀ ਜਾਂਦੀ ਰਹਿੰਦੀ ਆ।
ਨਹੀਂ।
ਜੇ ਬਾਜ਼ਾਰ ਜਾਣਾ ਤਾਂ ਦੱਸ ਮਾਂ, ਨਹੀਂ ਫਿਰ ਮੈਨੂੰ ਜਵਾਬ ਦੇ ਦੇ।
ਮੈਂ ਹੀ ਨਹੀਂ ਜਾਂਦੀ ਫਿਰ। ਇਹ ਪੱਤੇ ਚੱਟਿਆ, ਪੱਤੇ ਚੱਟਣੀ ਮਾਰੀ ਜਾਂਦੀ ਆ ਤੂੰ ਤਾਂ।
ਤੁਸੀਂ ਚੱਟੇ ਹੋਣੇ ਤਾਂ ਤੁਹਾਨੂੰ ਪਤਾ ਵੀ ਪੱਤੇ ਚੱਟ ਲਈਦੇ ਆ। ਮੈਂ ਤਾਂ ਬਾਜ਼ਾਰ ਜਾਣਾ ਸਮਾਨ ਲੈਣ, ਮੈਂ ਜਾ ਰਹੀ ਹਾਂ, ਠੀਕ ਆ?
ਭੱਜ ਜਾ।
ਨਹੀਂ ਜਾਣਾ ਨਾ ਜਾਓ।
ਮੈਂ ਤਾਂ ਮੇਰੇ ਪੁੱਤ ਨੂੰ ਦੱਸੂ ਆਏ ਨੂੰ ਕਿੰਨੇ ਚਾਂਬਲੀ।
ਦੱਸ ਦੀ, ਦੱਸ ਦੀ, ਡਰ ਨਹੀਂ ਮਾਰਿਆ।
ਲੈ ਨਾ ਮੈਂ ਧੱਕੇ ਖਾਣ ਬੈਠੀ ਆ ਸਾਡੇ ਘਰੇ, ਕੁੱਤੀ ਉੱਤੋਂ ਦੀ ਪੈ ਰਹੀ ਹੈ ਬਾਈ ਇਹ ਤਾਂ। ਹਾਏ ਹਾਏ, ਜੱਸ ਨੂੰ ਦੱਸੂ ਅੱਜ ਵੀ ਡਾਣਾ ਦਾ ਹੀ ਰੱਖ ਡੰਡਾ ਜਿਹੜੇ ਤੇ ਨਰੀ ਨਰੇ ਕੁੱਟ। ਕਿਵੇਂ ਚਾਂਬਲੀ ਫਿਰਦੀ ਐ, ਡਰ ਨਹੀਂ ਭਉ ਨਹੀਂ। ਲੈ ਦੇਖ ਲੈ, ਹਾਏ ਹਾਏ ਬੇ ਤਾਂ ਸਿਰ ਤੇ ਬਿਠਾ ਲਈ, ਨਾ ਢਹਿ ਜਾਣਾ ਆਪਣੇ ਸਿਰ ਤੇ ਬਿਠਾ ਲਈ, ਨਾ ਮੇਰੇ ਬਿਠਾਤੀ। ਇਹ ਨਹੀਂ ਆਪਣੇ ਘਰੇ ਵੱਸਦੀ ਤਾਂ ਬੱਚਰ ਤੀਵੀਂ ਐ। ਲੋਕ ਕੀ ਕਹਿਣਗੇ, ਉਹ ਜੱਸ ਦੀ ਬਹੂ ਕੱਲੀ ਤੁਰੀ ਜਾਂਦੀ ਐ, ਬਾਹਰ ਨਿਕਲ ਕੇ ਵੀ ਨਹੀਂ ਤਾਂ ਗੱਲ ਕਰਨ ਜੋਗਰੇ, ਮਾਂ ਪੁੱਤ ਅੰਦਰੇ ਬੈਠ ਤੇ ਕੰਜਰੀ ਨੇ। ਚੱਲ ਦੇਖਦੀ ਆਂ ਭਲਾ ਕਿਸੇ ਮੋਟਰਸਾਈਕਲ ਤੇ ਬੈਠੂਗੀ, ਕਹੀ ਜਾਂਦੀ ਐ ਕੰਜਰੀ।
ਹੋਣਾ ਪਿੰਡ ਲਵੇ ਕੋਈ ਆ ਵੀ ਨਹੀਂ ਰਿਹਾ, ਮੈਨੂੰ ਲੱਗਦਾ ਕੋਈ ਆ ਰਿਹਾ।
ਪੁੱਛੀਏ ਤਾਂ ਸਹੀ। ਹੋਰ ਜੀ, ਠੀਕ ਹੋ?
ਹਾਂਜੀ, ਮੈਂ ਤਾਂ ਠੀਕ ਆ।
ਹਾਂ, ਕਿੱਧਰ ਬਾਜ਼ਾਰ ਚ ਗਏ ਤੇ ਜੀ?
ਹਾਂ, ਬਾਜ਼ਾਰ 'ਚ ਹੀ ਗਈ ਸੀ। ਕਿਉਂ?
ਅੱਛਾ ਅੱਛਾ, ਤੇ ਤੁਰੇ ਜਾ ਰਹੇ ਹੋ? ਮੈਂ ਕਿਹਾ ਚਲੋ ਮੈਂ ਵੀ ਪਿੰਡ ਵੱਲ ਜਾਂਦੀ ਆ, ਬਹਿ ਜਾਓ, ਮੈਂ ਛੱਡ ਦਿੰਨਾ ਗਾ।
ਨਾ ਨਾ, ਜੇ ਤੁਹਾਡੇ ਮਗਰ ਕਿਸੇ ਨੇ ਦੇਖ ਲਿਆ ਨਾ ਬੈਠੀ ਨੂੰ ਤਾਂ ਐਵੇਂ ਗੱਲਾਂ ਬਣ ਜਾਣਗੀਆਂ।
ਉਹ ਮੈਂ ਕਿਹੜਾ ਹਰੇਕ ਨੂੰ ਛੇੜ ਦਿੰਨਾ ਗੱਲਾਂ ਬਣਨ ਨੂੰ? ਬਹਿ ਜਾ, ਐਡਾ ਮਾੜਾ ਵੀ ਨਹੀਂ ਹੈਗਾ ਮੈਂ, ਚੰਗੇ ਘਰੋਂ ਆਗਾ, ਬੁਲਟ ਬਲਟ ਹੈਗਾ, ਸਭ ਕੁਝ ਹੈਗਾ ਗਾ। ਐ ਮੇਰੇ ਨਾਲ ਨਹੀਂ ਗੱਲਾਂ ਬਣਦੀਆਂ ਹੈਗੀਆਂ, ਇਹ ਤਾਂ ਗੱਲਾਂ ਉਹਨਾਂ ਨਾਲ ਬਣਦੀਆਂ ਨੇ ਜਿਹੜੇ ਬੰਦੇ ਬੇਕਾਰ ਹੁੰਦੇ ਹੈਗੇ। ਮੰਨਦਾ ਤੇਰੀ ਗੱਲ ਮੈਂ। ਚੱਲ ਮੈਂ ਤਾਂ ਤੈਨੂੰ ਹੈਲਪ ਦੇ ਰਿਹਾ, ਚੱਲ ਵੀ ਪਿੰਡ ਤੱਕ ਛੱਡਦਾ, ਬੱਸ ਬੁੱਸ ਨਹੀਂ ਕੋਈ ਆਉਂਦੀ ਹੈਗੀ ਜੇ ਤੈਨੂੰ ਇਹ ਬੱਸ ਆ ਜੂਗੀ।
ਉਹ ਤਾਂ ਮੈਨੂੰ ਪਤਾ ਹੈ, ਇਹ ਸੜੇ ਪਿੰਡ 'ਚ ਬੱਸ ਕਿੱਥੇ ਆਊਗੀ।
ਉਹ ਇੰਨਾ ਮਾੜਾ ਵੀ ਨਾ ਕਹਿ ਸਾਡੇ ਪਿੰਡ ਨੂੰ। ਹਾਂ, ਨਾਲੇ ਮੈਂ ਤੈਨੂੰ ਜਾਣਦਾ ਹੈਗਾ, ਜੇ ਤੈਨੂੰ ਐ ਮੈਂ ਜਾਣਦਾ ਨਹੀਂ ਹੈਗਾ। ਕਈ ਵਾਰੀ ਪਹਿਲਾਂ ਆਪਾਂ ਟੱਕਰਦਾ ਹੈਗਾ ਬਾਜ਼ਾਰ 'ਚ, ਬਸ ਤਾਂ ਹੀ ਨਹੀਂ ਮੈਨੂੰ ਲੱਗਦਾ ਧਿਆਨ ਦਿੱਤਾ।
ਉਹ ਮੈਂ ਆਪਦੇ ਕੰਮ ਮਤਲਬ ਜਾਨੀ ਆ, ਮੈਂ ਹਰੇਕ ਕੰਨੀ ਧਿਆਨ ਵੀ ਨਹੀਂ ਨਾ ਦਿੰਦੀ।
ਅੱਛਾ, ਉਹਦੇ ਤੂੰ ਮੈਨੂੰ ਉਹਦੇ ਜੂਸ ਪੀਣ ਲੱਗ ਰਹੀ, ਉਹਦੇ ਟੱਕਰੀ ਤਾਂ ਹੈਗੀ ਸੀ ਮੈਨੂੰ ਉੱਥੇ ਝਾਕਦੀ ਦੀ, ਮਤਲਬ ਦੇਖਿਆ ਨਹੀਂ ਉਹ ਤੁਸੀਂ?
ਮੈਂ ਨਹੀਂ ਦੇਖਿਆ ਹੈਗਾ।
ਅੱਛਾ, ਚੱਲ ਕੋਈ ਗੱਲ ਨਹੀਂ, ਜੇ ਪਿੰਡ ਚ ਤਾਂ ਦੱਸ ਦੋ, ਨਹੀਂ ਫਿਰ ਮੈਂ ਤਾਂ ਲੇਟ ਹੋ ਰਿਹਾ ਹੈਗਾ। ਨਹੀਂ ਬੱਸ ਬੁੱਸ ਤਾਂ ਨਹੀਂ ਦੇਖੋ, ਮੈਨੂੰ ਲੱਗਦਾ ਹੱਥਾਂ ਤੱਕ ਪਹੁੰਚੇਗਾ ਫਿਰ ਤੁਰ ਕੇ ਤਾਂ ਤੁਸੀਂ।
ਚੱਲ ਕੋਈ ਨਾ, ਛੱਡ ਦਿਓ।
ਅੱਛਾ, ਚੱਲ ਬਹਿ ਜਾਓ ਜੀ ਫਿਰ, ਲੱਗਦਾ ਬਣੂ ਗੱਲ। ਬਹਿ ਗਏ ਜੀ?
ਹਾਂਜੀ।
ਚੱਲੀਏ?
ਚਲੋ।
ਉਰੀ ਤਾਰਨਾ ਜੀ? ਅੱਛਾ। ਆਹ ਗੱਲ ਤਾਂ ਗੱਲ ਤਾਂ ਸੁਣੋ ਜੀ।
ਧੰਨਵਾਦ। ਹਾਂਜੀ।
ਮੈਂ ਕਹਿੰਦੀ ਤੁਹਾਡਾ ਨੰਬਰ ਦੇ ਦਿਓ ਜੀ।
ਮੇਰਾ ਨੰਬਰ?
ਹਾਂ ਜੀ।
ਮੇਰਾ ਨੰਬਰ ਤੁਸੀਂ ਕੀ ਕਰਨਾ?
ਬਸ ਵੈਸੇ ਹੀ ਮੰਗਿਆ ਜੀ ਫਰੈਂਡ ਤੌਰ ਤੇ, ਤੇ ਬੰਦਾ ਕੋਈ ਗੱਲਬਾਤ ਕਰ ਲੈਂਦਾ ਜੀ, ਹੋਰ ਤਾਂ ਕੀ ਹੈਗਾ।
ਮੈਂ ਤਾਂ ਕਿਸੇ ਨਾਲ ਗੱਲਬਾਤ ਨਹੀਂ ਕਰਦੀ।
ਕਿਉਂ ਜੀ, ਕੀ ਗੱਲ, ਮੈਂ ਮਾੜਾ ਹੈਗਾ?
ਨਹੀਂ, ਮਾੜੇ ਤਾਂ ਤੁਸੀਂ ਕਿਸੇ ਪੱਖੋਂ ਨਹੀਂ।
ਫਿਰ ਇਹ ਐਂ ਕਦੋਂ ਕਰਦੇ, ਦੇ ਦਿਓ ਨੰਬਰ। ਆਹੀ ਘਰ ਆ ਤੁਹਾਡੇ ਸਾਹਮਣੇ ਵਾਲਾ?
ਹਾਂਜੀ, ਇਹੀ ਘਰ ਆ ਸਾਹਮਣੇ ਵਾਲਾ।
ਅੱਛਾ, ਦੇ ਦਿਓ, ਬਾਕੀ ਤੁਹਾਡੀ ਮਰਜ਼ੀ ਹੈ ਜੀ। ਮੈਨੂੰ ਅਸਲ 'ਚ ਮੈਂ ਪਸੰਦ ਕਰਦਾ ਜੀ, ਮੈਂ ਕਾਫੀ ਵਾਰੀ ਦੇਖਿਆ ਤੁਹਾਨੂੰ ਬਾਜ਼ਾਰ 'ਚ, ਤੇ ਤਾਂ ਕਰਕੇ ਨੰਬਰ ਮੰਗਿਆ ਸੀਗਾ ਜੀ।
ਅੱਛਾ ਜੀ।
ਹਾਂਜੀ, ਦੇ ਦਿਓ ਜੀ, ਰਿਕੁਐਸਟ ਹੈ।
ਚਲੋ ਕਰ ਲਓ ਨੋਟ, ਤੁਸੀਂ ਮੇਰੀ ਇੰਨੀ ਹੈਲਪ ਕੀਤੀ ਆ, ਇੰਨਾ ਕੁ ਤਾਂ ਮੈਂ ਤੁਹਾਡੇ ਵਾਸਤੇ ਕਰ ਹੀ ਸਕਦੀ ਹਾਂ।
ਦੇ ਦਿਓ ਨੰਬਰ ਤੁਹਾਡਾ।
ਕਰ ਲਓ ਨੋਟ।
ਲੈ ਲਿਖਿਆ ਜੀ।
ਟਾਈਪ ਕਰਦੇ ਹੁੰਦੇ, ਨਾਲੇ ਲਿਖਦੇ ਨਹੀਂ ਹੁੰਦੇ।
ਚਲੋ ਮੇਰਾ ਤਾਂ ਦਿਮਾਗ ਘੁੰਮਿਆ ਪਿਆ ਜੀ, ਕੀ ਕਹਾਂ ਹੁਣ ਤੁਹਾਨੂੰ ਮੈਂ। ਫੋਨ ਫਾਨ ਕਰ ਲਿਆ ਕਰਾਂ, ਕੋਈ ਚੱਕਰ ਤਾਂ ਨਹੀਂ ਹੈਗਾ?
ਆ ਲਓ ਜੀ। ਨਹੀਂ, ਕੋਈ ਚੱਕਰ।
ਤੁਸੀਂ ਅਨਮੈਰਿਡ ਹੋ ਕਿ ਮੈਰਿਡ ਹੋ ਜੀ?
ਤੁਹਾਨੂੰ ਕੀ ਲੱਗਦਾ?
ਮੈਂ ਫਿਰ ਚੂੜਾ ਚਾੜਾ ਤਾਂ ਤੁਹਾਡੇ ਪਾਇਆ ਨਹੀਂ ਹੋਇਆ ਜੀ।
ਉਹ ਤਾਂ ਮੈਂ ਵੈਸੇ ਨਹੀਂ ਪਾਉਂਦੀ।
ਅੱਛਾ।
ਚੂੜਾ ਉਹ ਕਹਿੰਦੇ ਹੁੰਦੇ ਨਾ, ਕਿਸੇ ਨੂੰ ਸ਼ੌਂਕ ਹੁੰਦਾ, ਕਿਸੇ ਨੂੰ ਨਹੀਂ ਹੁੰਦਾ, ਮੈਨੂੰ ਹੈ ਨਹੀਂ।
ਓਕੇ, ਇਹ ਵੀ ਹੈ ਜੀ। ਓਕੇ,
ਚਲੋ ਠੀਕ ਹੈ, okay, bye, thank you.
ਚਲੋ ਠੀਕ ਹੈ ਜੀ, ਚਲੋ ਸ਼ਾਮੀ ਕਰੂੰਗਾ ਫੋਨ ਹੈ ਜੀ।
Okay okay, bye.
ਚਲੋ ਠੀਕ ਹੈ, ਬਾਏ ਬਾਏ। ਆਏ ਹਾਏ ਓਏ, ਬਸ ਇਹ ਇੱਕ ਵਾਰੀ ਜਾੜ ਹੇਠਾਂ ਆ ਜੇ ਨਾ, ਸਵਾਦ ਆ ਜੇ। ਕਿੰਨੇ ਚਿਰ ਦੀ ਅੱਖਾਂ 'ਚ ਰੜਕਦੀ ਸੀਗੀ। ਤਾਂ ਨੰਬਰ ਤਾਂ ਲੈ ਲਿਆ, ਬਸ ਇਹਨੂੰ ਮਿੱਠੀਆਂ ਗੋਲੀਆਂ ਦੇਣੀਆਂ ਨੇ। ਐਂ ਤਾਂ ਬੁਲਟ ਵੀ ਮੰਗ ਕੇ ਲੈ ਦੀ, ਮੈਨੂੰ ਲੱਗਦਾ ਤੇਲ ਮੁੱਕ ਗਿਆ ਇਹਦਾ।
ਹਾਏ, ਕਿੰਨਾ ਸੋਹਣਾ ਸੀ ਹਨਾ ਉਹ, ਨਾਲੇ ਕਦਰ ਵੀ ਕਿੰਨੀ ਕਰਦਾ ਸੀ। ਦੇਖ ਲੈ, ਮੇਰੀ ਹੈਲਪ ਵੀ ਇੰਨੀ ਕੀਤੀ, ਉਰੇ ਤੱਕ ਛੱਡ ਕੇ ਗਿਆ। ਇੱਕ ਮੇਰੇ ਵਾਲਾ ਜਿਹਨੂੰ ਜਮਾਂ ਕਦਰ ਨਹੀਂ ਹੈਗੀ ਖੜੂਸ ਨੂੰ, 24 ਘੰਟੇ ਉਹ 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 ਭੱਜ ਭੱਜ ਪੈਂਦਾ ਮੈਨੂੰ।
ਸਾਰੇ ਕੰਮ ਛੱਡ ਕੇ ਤੜਕੀ ਨਿਕਲ ਜਾਂਦੀ ਹੈ। ਭਾਈ ਕੀ ਕਰੇ, ਆ ਮੇਰਾ ਮੁੰਡਾ ਜਿਹੜਾ ਨਰਮ ਹੈ ਨਾ, ਇਹਨੇ ਸਿਰ ਤੇ ਬਿਠਾ ਰੱਖੀ ਹੈ, ਨਾ ਸੰਗ ਹੈ ਨਾ ਸ਼ਰਮ ਹੈ।
ਕੀ ਕਰੀ ਜਾਂਦੀ ਐ ਬੇਬੇ?
ਰੋਨੀ ਆਪਣੇ ਜੰਮਣ ਆਇਆਂ ਨੂੰ ਨਹੀਂ ਤੇਰਿਆਂ ਨੂੰ, ਛੱਡ ਕੇ ਸਾਰੇ ਕੰਮ ਵਗ ਜਾਨੀ ਐ ਨਾ। ਜੇ ਮੇਰਾ ਪੁੱਤ ਕੁੰਨਾ ਹੈ ਤਾਂ ਸਾਰੇ ਗਲ ਗੁੱਠਾ ਦੇਵੇਂਗੀ ਸਾਡੇ ਤੂੰ।
ਮੈਂ ਕੀ ਗਲ ਗੁੱਠਾ ਦੇਤਾ ਬੇਬੇ? ਮੈਨੂੰ ਐ ਦੱਸੀ ਮਾੜਾ ਜਿਹਾ। ਮੈਂ ਤਾਂ ਸਗੋਂ ਤੇਰੇ ਵਾਸਤੇ ਇੰਨੇ ਚਾਅ ਨਾਲ ਚੁੰਨੀ ਲੈ ਕੇ ਆਈ ਸੀ, ਮੈਂ ਕਿਹਾ ਲੈ ਕੇ ਫਿਰੀ ਜਾਂਦੀ ਆ ਸੜੀ ਜੀ ਚੁੰਨੀ।
ਖਬਰ ਨਹੀਂ ਕਿਹੜੇ ਖਸਮ ਤੋਂ ਲਈ ਮੈਂ ਚੁੰਨੀ ਕੁਛ ਕਰਾ ਕੇ। ਮੈਨੂੰ ਤਾਂ ਤੇਰੀ ਲੋੜ ਨਹੀਂ, ਮੇਰਾ ਪੁੱਤ ਆਪੇ ਲਿਆ ਦੂ, ਉਹਨੂੰ ਮੇਰਾ ਫਿਕਰ ਹੈਗਾ।
ਨਹੀਂ ਬੇਬੇ, ਜਿੱਦੇ ਖਤਮ ਕਰ ਲੈਣਾ ਤਾਂ ਹਾਂ ਮੂੰਹ ਰਹਿਣਾ ਨਹੀਂ।
ਤੂੰ ਐਸੇ ਕੰਮਾਂ ਨੂੰ ਕਰ ਤੇ ਮੇਰਾ ਪੁੱਤ ਸੋਨੇ ਵਰਗਾ ਘਰੇ ਹੈ ਨਾ। ਤੂੰ ਮੈਨੂੰ ਇਹ ਦੱਸ, ਕਿਹਦੀ ਨੂੰਹ ਦੀ ਤੇਰੇ ਵਾਂਗੂ ਬਾਰਾਗਿਰੀਆਂ 'ਚ ਫਿਰਦੀ ਐ?
ਉਹ ਬੇਬੇ, ਤੇਰੇ ਵਰਗੀ ਸੋਚ ਵੀ ਹੈ ਨਹੀਂ ਕਿਸੇ ਦੀ। ਤੂੰ ਤਾਂ ਇੱਕ ਚੜ੍ਹਦੀ ਆਂ ਇੱਕ ਉਤਰਦੀ ਆਂ, ਤੇਰਾ ਨਹੀਂ ਭੇਤ ਆਉਂਦਾ।
ਨਹੀਂ ਤਾਂ ਮੈਂ ਤਾਂ ਬੇਸ਼ਰਮੀ ਦੀ ਮਾਰੀ ਬਾਹਰ ਨਹੀਂ ਨਿਕਲਦੀ। ਅਗਲਾ ਕਹਿੰਦਾ ਆਉ ਜਾਂਦੇ ਬੂਥੜ ਚੱਕੀ ਇਹਨਾਂ ਦੀ। ਮੇਰੇ ਪੁੱਤ ਨੂੰ ਅੱਜ ਆ ਜਾਣ ਦੇ, ਸਾਰੇ ਕੱਚ ਹੋਸ਼ ਨੇ ਢਾਈ ਜਾਣੇ ਨੇ। ਤੂੰ ਸਿਰ ਤੇ ਬਿਠਾ ਰੱਖੀਆਂ, ਨਾ ਤਾਂ ਆਪਦੇ ਬਿਠਾ ਲਈ ਨੇ ਮੇਰੇ ਬਿਠਾ ਲਈ ਕੰਜਰੀ।
ਉਹ ਬਸ ਬੇਬੇ, ਆ ਅੱਗਾਂ ਲਾਉਣ ਤੋਂ ਬਿਨਾਂ ਹੋਰ ਕੋਈ ਕੰਮ ਹੈਗਾ ਤੈਨੂੰ? ਅਗੇ ਮੇਰੇ ਤੋਂ ਤਾਂ ਬਾਹਰ ਨਹੀਂ ਨਿਕਲਿਆ ਜਾਂਦਾ। ਤੂੰ ਸਿੱਧਾ ਕਹਿੰਦੇ ਨੂੰ ਏਸੀ ਦੀ ਆਦਤ ਪੈ ਰਹੀ ਆ, ਏਸੀ ਤੋਂ ਤੂੰ 24 ਘੰਟੇ ਨਹੀਂ ਨਿਕਲਦੀ ਹੈਗੀ ਬਾਹਰ, ਕਿ ਤੂੰ ਸਵਾਹ ਜਾਏਂਗੀ।
ਤੇਰੇ ਕੀਰਨੇ ਪਾਉਣੀਆਂ ਕਿ ਏਸੀ ਚ ਬਹਿ ਕੇ ਤੈਨੂੰ ਆਈ ਨਹੀਂ ਬਾਹਰ ਨਿਕਲੀ। ਅਗਲਾ ਕਹਿੰਦਾ ਉਹ ਤੁਰੀ ਜਾਂਦੇ ਕੱਲੀ ਬੂਥਾ ਚੱਕੀ। ਕੋਈ ਮੇਰਾ ਪੁੱਤ ਨਹੀਂ ਹੈਗਾ, ਮੈਂ ਨਹੀਂ ਹੈਗੀ।
ਫਿਰ ਨਾਲ ਤੁਰ ਲਿਆ ਕਰੋ। ਤੇਰਾ ਪੁੱਤ ਕਹਿ ਦੂ ਮੈਂ ਇਹਨੂੰ ਲੈ ਜਾ, ਮੈਂ ਕਹੂਗੀ ਮੇਰੇ ਤੇ ਨੀ ਜਾਇਆ ਜਾਂਦਾ, ਤੇ ਤਾਂ ਰੋਈ ਦੇ ਸਿਆਪਿਆ ਸੌ ਸਮਾਨ ਲਿਆਉਣਾ ਹੁੰਦਾ। ਮੈਂ ਹੁਣ ਤੁਹਾਡੇ ਮੂੰਹ ਨਹੀਂ ਝਾਕੀ ਜਾਇਆ ਕਰਾਂ।
ਦੇਖ ਲੈ ਕੰਜਰੀ ਦੀ ਜ਼ਬਾਨ ਕਿਵੇਂ ਚੱਲਦੀ ਹੈ ਨਾ। ਤੇਰਾ ਬੱਬਰ ਕਿੱਥੋਂ ਭਰੂਗਾ ਮੇਰਾ ਪੁੱਤ? ਜੇ ਕਮਾਊਗਾ ਤਾਂ ਖਾਣੇਗੀ। 3200 ਜੀਭ ਲਮਕਾਉਂਦੀ ਹੱਥਾਂ ਨੂੰ ਤੂੰ, ਆ ਚਾਹੀਦਾ ਆ ਚਾਹੀਦਾ।
ਬਸ ਫਿਰ ਜਿਹਦੀ ਜ਼ਬਾਨ ਚੱਲਦੀ ਆ ਨਾ, ਉਹਦੇ ਸੱਤ ਹਾਲ ਚੱਲਦੇ ਆ। ਨਾ ਤੇਰੇ ਪੁੱਤ ਨੇ ਕਮਾ ਕੇ ਕੀ ਬਾਹਰ ਸਿੱਟਣਾ? ਮੇਰੇ ਵਾਸਤੇ ਹੀ ਕਮਾਉਂਦਾ, ਲਿਆਂਦੀ ਕਾਹਦੇ ਵਾਸਤੇ ਸੀ?
ਨਾ ਫਿਰ ਉਹਦੇ ਨਾਲ ਜਾਇਆ ਕਰ ਕੰਜਰੀਏ, ਆ ਗਈ ਕਿਸੇ ਖਾਸੋ ਨਾ ਪੱਤੇ ਚੱਟ ਕੇ। ਚੰਗਾ ਬੋਲ ਲਿਆ ਰੱਖਿਆ।
ਲੈ ਕੇ ਤਾਂ ਜਾਂਦਾ ਨਹੀਂ, ਲੈ ਕੇ ਤਾਂ ਜਾਂਦਾ ਨਹੀਂ।
ਉਹ ਨਹੀਂ ਜਾਂਦਾ, ਮੈਂ ਰੋਕਤਾ ਮੈਂ ਲੋਕ ਜਾ ਫਿਰ ਜਾਂ ਤੈਨੂੰ ਤੈਨੂੰ ਇਹ ਲੋਕ ਥੁੱਕਦੇ ਨੇ, ਸਾਨੂੰ ਕੋਈ ਨਹੀਂ ਕੁਛ ਕਹਿੰਦਾ ਤੈਨੂੰ।
ਕੋਈ ਨਾ, ਫਿਰ ਮੈਂ ਤਾਂ ਆਈ ਜਾਊਂਗੀ, ਕਰ ਲੈ ਜਿਹੜਾ ਕੁਛ ਤੇਰੇ ਤੋਂ ਹੁੰਦਾ। ਡਰਾਬੇ ਦੇਣ ਜੋਗੀ ਹੋਵਾਂ। ਉਹ ਰਹਿਣ ਦੇ, ਮੇਰੇ ਨਾਲ ਵੱਡੀ ਬੇਇੱਜ਼ਤੀ ਤਾਂ ਤੁਹਾਡੀ ਆ। ਨਾ ਜਾਇਆ ਕਰੋ, ਆਈਂ ਜਾਇਆ ਕਰੋ ਕੱਲੀ ਟੌਰ ਕੱਢ ਕੇ।
ਸਾਡਾ ਸਾਰੇ ਅੱਜ ਹੁਣ ਦੋ ਆ ਕੇ ਗਈਆਂ ਨੇ, ਕਈ ਸਾਰਾ ਕੰਮ ਛੱਡ ਕੇ ਬਾਗੀ। ਮੈਂ ਕੰਮ ਕਰਦੀ, ਕਹਿੰਦੀ ਉਹ ਕਿੱਧਰ? ਮੈਂ ਆਪਣੇ ਪੱਤੇ ਚੱਟਣ ਗਈ ਉਹ ਕੰਜਰੀ ਮੇਰੇ ਪੁੱਤ ਦੇ ਸਿਰ ਤੇ।
ਕਹੀ ਜਾਓ, ਮੇਰੇ ਨਾਲ ਵੱਧ ਬਦਨਾਮੀ ਤੁਹਾਡੀ ਆ, ਪਿੰਡ ਤੁਹਾਡਾ, ਮੇਰੀ ਬਦਨਾਮੀ ਹੋਊ ਮੇਰੇ ਪੇਕੇ।
ਪਰਾਂ ਜਾ ਨੀ ਲੂਤਣੀਏ, ਕਿੱਥੇ ਸਿਰ ਤੇ ਬਿਠਾ ਗਿਆ ਚਾਵਲੀ ਹੋਈ।
ਤੁਸੀਂ ਨੇ ਬਿਠਾਈ ਆ, ਦੁਖੀ ਕਰ ਲਿਆ ਮੈਨੂੰ ਤਾਂ।
ਆ ਜਾਂਦੇ ਆ ਜਾਂਦੇ, ਤੇਰੇ ਖਾਖਾਂ ਮੈਂ ਉਹ ਤੋਂ ਹੀ ਪੜਵਾਉਂ। ਜਿੰਨਾ ਚਿਰ ਤੈਨੂੰ ਗੱਠਾਂ ਡੰਡੇ ਕੁੱਟਦੇ ਨਾ, ਤੈਨੂੰ ਸੁਰਤ ਨਹੀਂ ਆਉਂਦੀ। ਲੈ ਇਹਨੂੰ ਘੂਰ ਲੈ, ਇਹ ਤਾਂ ਕੰਜਰੀ ਇੱਕ ਦਿਨ ਦੱਸਣ ਆ ਕੇ ਵਾਗੀ ਮੈਨੂੰ। ਬਾਹਲੀ 12 ਤਾਲੀ ਮਾਂ ਤੇ ਹੈ ਨਾ। ਨਹੀਂ ਭਾਈ, ਸੱਚੀ ਸਾਕ ਸੌਦਾ ਕਹਿੰਦੇ ਕਰਮਾਂ ਨਾਲ ਮਿਲਦਾ। ਅਹੀ ਜੀ ਕੰਜਰੀ ਦਾ ਉਹੀ ਚੰਗਾ ਸੀ ਮੇਰਾ ਜਵਾਕ ਨਰਮ, ਮੈਂ ਤਾਂ ਊਂ ਡੁਬੋ ਕੇ ਰੱਖਤਾ। ਕਿੱਥੇ ਮੇਰਾ ਜਵਾਕ, ਕਿੱਥੇ ਲੂਤਣੀ ਇਹ। ਖਬਰ ਕਿੱਥੇ ਕਿੱਥੇ ਪੰਥ ਤੇ ਪੱਤੇ ਚੱਟ ਗਈ ਹੈ, ਸਾਨੂੰ ਕਿੱਥੇ ਜਾਣਦੇ ਬੰਦੇ। ਜੇ ਬੋਲੀ ਸੌ ਸੁਣਾ ਕੇ ਬਾਗੀ ਨਾ, ਸਾਰੇ ਕੰਮ ਛੱਡ ਗਈ। ਆ ਗਰਮੀ ਗਰਮੀ ਹੋਈ ਪਈ ਹੈ, ਤੁਰਿਆ ਨੀ ਜਾਂਦਾ ਹੋਰ ਨਹੀਂ। ਮੈਨੂੰ ਤਾਂ ਸਰਦਾ ਨਹੀਂ ਭਾਈ, ਘਰ ਬੰਨਿਆ ਹੋਇਆ। ਇਹਦਾ ਕੀ ਲੂਤਣੀ ਦਾ ਪੱਤੇ ਹੋਰ ਕਿਧਰ ਇੱਧਰ ਚ ਅੱਜ ਇੱਧਰ ਚੱਟੇ, ਕੱਲ ਨੂੰ ਇੱਧਰ ਚੱਟੇ ਹੋਊ। ਚੱਲ ਮਨਾ ਕੀ ਇਹਦੇ ਨਾਲ ਭੌਂਕਣਾ ਕੁੱਤੀ ਨਾ।
ਹੋ ਹੋ, ਮੈਂ ਤਾਂ ਥੱਕ ਗਈ। ਇੱਕ ਇੰਨੀ ਗਰਮੀ, ਉੱਪਰੋਂ ਆਉਂਦਿਆਂ ਸਾਰ ਘਰੇ ਅੰਮਾ ਬੈੱਡ ਛੇੜੀ ਰੱਖਦੀ ਐ, ਕਿੱਥੇ ਮੇਰੇ ਪੱਲੇ ਪੈ ਗਈ। ਆ ਮੇਰੇ ਮਾਂ ਬਾਪ ਨੇ ਤਾਂ ਨਾ ਮੈਨੂੰ ਡੋਬਤਾ ਜਮਾਂ ਹੀ, ਦੇਖਿਆ ਵੀ ਨਹੀਂ ਹੈਗਾ ਕਿਹੋ ਜਿਹੀ ਚੰਦਰੀ ਬੁੜੀ ਆ। ਸਵੇਰੇ ਉੱਠਦਾ ਨੇ ਮੱਥੇ ਲੱਗ ਜਾਂਦੀ ਹੈਗੀ, ਸਾਰਾ ਦਿਨ ਇਹ ਜਿਹਾ ਬੇਕਾਰ ਨਿਕਲਦਾ। ਇੱਕ ਇਹਦਾ ਪੁੱਤ ਨਾ ਮੂੰਹੋਂ ਬੋਲਦਾ ਨਾ ਕਰਦਾ, ਪਤਾ ਨਹੀਂ ਵਿਆਹ ਕਾਹਦੇ ਵਾਸਤੇ ਕਰਾਉਂਦੇ ਨੇ। ਲੈ ਕੱਟ ਵੀ ਦਿੱਤਾ ਐਡੀ ਛੇਤੀ, ਪਤਾ ਨਹੀਂ ਕੌਣ ਸੀਗਾ, ਆ ਗਿਆ ਦੁਬਾਰੇ। ਹੈਲੋ।
ਹਾਂਜੀ, ਕਿਵੇਂ ਹੋ?
ਹਾਂਜੀ, ਕੌਣ?
ਭੁੱਲ ਗਏ? ਨੰਬਰ ਦੇ ਕੇ ਗਏ ਤੇ ਤੁਸੀਂ।
ਅੱਛਾ ਜੀ।
ਹਾਂਜੀ ਹਾਂਜੀ, ਨਵਦੀਪ ਬੋਲਦਾ।
ਓਕੇ ਓਕੇ, ਸਮਝ ਗਈ।
ਹਾਂ।
ਤੁਸੀਂ ਨਾ ਮੈਨੂੰ ਇੱਦਾਂ ਕਾਲ ਨਾ ਲਾਇਆ ਕਰੋ।
ਕਿਉਂ?
ਜੇ ਮੈਂ ਕਾਲ ਕਰਾਂ ਤਾਂ ਹੀ ਚੱਕ ਲਿਆ ਕਰੋ, ਬੈਕ ਕਾਲ ਨਾ ਕਰਿਆ ਕਰੋ।
ਮੈਂ ਤਾਂ ਤਾਂ ਲਾਇਆ ਸੀ ਫੋਨ ਵੀ ਚੱਲ ਤੁਹਾਡੇ ਲਈ ਨੰਬਰ ਵਗ ਜੂਗਾ।
ਅੱਛਾ, ਚਲੋ ਕੋਈ ਗੱਲ ਨਹੀਂ, ਉਹ ਤਾਂ ਮੈਂ ਸੇਵ ਕਰ ਲਊ।
ਹਾਂ।
ਅਤੇ ਮੇਰੀ ਸੱਸ ਨਾ ਬਾਹਲੀ ਚੰਦਰੀ ਹੈ।
ਅੱਛਾ।
ਜੇ ਉਹਨੂੰ ਪਤਾ ਲੱਗ ਗਿਆ ਨਾ, ਜਿਹੜੀ ਮੇਰੀ ਬੇਇੱਜ਼ਤੀ ਕਰੂ ਕਰੂ, ਤੁਹਾਡੀ ਵੀ ਵਾਲੀ ਕਰੂਗੀ। ਬਹੁਤ ਚੰਦਰੀ ਤੀਵੀਂ ਹੈ।
ਅੱਛਾ।
ਤਾਂ ਹੀ ਕਹਿੰਦੀ ਹਾਂ ਵੀ ਮੈਂ ਤਾਂ ਮਰੂੰ ਮਰੂੰਗੀ, ਨਾਲ ਤੁਸੀਂ ਵੀ ਮਰੋਗੇ।
ਅੱਛਾ।
ਵੀ ਬਿਨਾਂ ਮੈਸੇਜ ਤੋਂ ਫੋਨ ਨਾ ਲਾਇਆ ਕਰੋ।
ਉਹ ਯਾਰ ਪਤਾ ਨਹੀਂ, ਮੇਰਾ ਤਾਂ ਜੀਅ ਬਾਹਲਾ ਕਰੀ ਗਿਆ ਤੈਨੂੰ ਫੋਨ ਲਾਉਣ ਨੂੰ, ਮੈਨੂੰ ਤਾਂ ਬਾਹਲੀ ਵਧੀਆ ਲੱਗਦੀ ਆ ਤੂੰ।
ਅੱਛਾ ਜੀ, ਵਧੀਆ ਤਾਂ ਤੁਸੀਂ ਵੀ ਲੱਗਦੇ ਹੋ ਮੈਨੂੰ।
ਹੂੰ। ਘਰੇ ਕੌਣ ਕੌਣ ਨੇ ਤੁਹਾਡੇ?
ਘਰੇ ਫਿਲਹਾਲ ਤਾਂ ਮੰਮੀ ਹੋਣੀ, ਉਹ ਤਾਂ ਚਲੇ ਜਾਂਦੇ ਆ ਡਿਊਟੀ ਅਤੇ ਮੰਮੀ ਹੁੰਦੇ ਨੇ, ਇਹ ਵੀ ਐ ਨਹੀਂ ਪਤਾ ਕਿੱਧਰ ਨੂੰ ਲੰਘ ਜਾਣ ਸਹੇਲੀਆਂ ਨਾਲ।
ਅੱਛਾ। ਓਕੇ, ਕੱਲ੍ਹ ਨੂੰ ਆਏਂਗੇ ਬਾਜ਼ਾਰ 'ਚ?
ਕੱਲ੍ਹ ਨੂੰ ਕੋਈ ਪ੍ਰੋਗਰਾਮ ਤਾਂ ਹੈ ਨਹੀਂ, ਪਰ ਬਣਾ ਲਊ ਜੇ ਤੁਸੀਂ ਕਹਿੰਦੇ ਹੋ ਤਾਂ।
ਅੱਛਾ। ਅੱਛਾ, ਮੈਂ ਮਿਲ ਜਾਂਦੇ, ਮੇਰਾ ਤਾਂ ਜੀਅ ਕਰ ਰਿਹਾ ਸੀ ਮਿਲਣ ਨੂੰ।
ਚਲੋ ਕੋਈ ਗੱਲ ਨਹੀਂ, ਕੱਲ੍ਹ ਦੀ ਕੱਲ੍ਹ ਨਾ ਦੇਖਦੇ ਹਾਂ।
ਅੱਛਾ।
ਅਤੇ ਇੱਕ ਗੱਲ ਇਹ ਯਾਦ ਰੱਖਿਓ ਵੀ ਬੈਕ ਕਾਲ ਨਹੀਂ ਕਰਨੀ ਹੈਗੀ।
ਤੁਹਾਨੂੰ ਹਾਂਜੀ। ਉਹ ਚੰਗਾ ਮਹਾਰਾਜ, ਨਹੀਂ ਕਰਦਾ, ਜਦੋਂ ਤੁਸੀਂ ਕਹੇਂਗੇ ਉਦੋਂ ਕਰ ਲੂੰਗਾ। ਤੁਹਾਨੂੰ ਮੈਂ ਵਧੀਆ ਲੱਗਦਾ?
ਹਾਂ, ਆਫ ਕੋਰਸ, ਜੇ ਵਧੀਆ ਲੱਗਦੇ ਹੋ ਤਾਂ ਹੀ ਨੰਬਰ ਦਿੱਤਾ, ਨਹੀਂ ਐਵੇਂ ਰਾਹ ਚੱਲਦੇ ਨੂੰ ਮੈਂ ਨੰਬਰ ਥੋੜ੍ਹੀ ਦਊਂਗੀ।
ਅੱਛਾ। ਮੈਨੂੰ ਤਾਂ ਐਂ ਦੀ ਯਾਰ ਕਿਤੇ ਮੈਂ ਤੈਨੂੰ ਪਸੰਦ ਹੀ ਨਹੀਂ ਹੈਗਾ ਵੀ ਮੈਂ ਧੱਕੇ ਨਾਲ ਹੀ ਨੰਬਰ ਲੈ ਲਿਆ।
ਨਹੀਂ ਨਹੀਂ, ਜਿੱਥੇ ਤੁਸੀਂ ਮੈਨੂੰ ਦੇਖਦੇ ਸੀ ਉੱਥੇ ਮੈਂ ਵੀ ਤੁਹਾਨੂੰ ਬਹੁਤ ਵਾਰ ਦੇਖਿਆ, ਪਰ ਮੇਰੇ ਤੋਂ ਹਿੰਮਤ ਨਹੀਂ ਹੋਈ।
ਅੱਛਾ।
ਤੁਸੀਂ ਪਤਾ ਨਹੀਂ ਕਿਵੇਂ ਜਿਗਰਾ ਕੱਢ ਲਿਆ।
ਉਹ ਮੈਂ ਤਾਂ ਤੁਰੀ ਜਾਂਦੀ ਨੂੰ ਦੇਖ ਕੇ ਯਾਰ ਐਵੇਂ ਹਿੰਮਤ ਜਿਹੀ ਹੋ ਗਈ।
ਅੱਛਾ ਜੀ, ਫਿਰ ਇਕੱਲਿਆਂ ਦਾ ਫਾਇਦਾ ਚੱਕ ਲਿਆ ਹੈ।
ਹਾਂ। ਨਾ ਨਾ, ਫਾਇਦਾ ਤਾਂ ਕਾਹਦੇ ਵਾਸਤੇ ਚੱਕਿਆ। ਚੱਲ ਮੈਨੂੰ ਇੱਕ ਮਿੰਟ ਯਾਰ, ਕੋਈ ਆ ਰਿਹਾ ਹੋਣਾ, ਮੈਂ ਫੇਰ ਕਰ ਦਾਂਗਾ।
ਅੱਛਾ ਜੀ,
ਠੀਕ ਹੈ, ਫੋਨ ਕਰ ਲਿਆ ਕਰਿਓ ਆਪ ਵੀ।
ਓਕੇ। ਓਕੇ ਜੀ, ਓਕੇ।
ਹਾਂ ਠੀਕ ਹੈ ਜੀ, ਹੈਂ।
Okay, bye.
Bye bye, love you.
Love you too, bye.
Bye.
ਹਾਏ, ਕਿੰਨੇ ਪਿਆਰ ਨਾਲ ਬੋਲਦਾ ਹਨਾ, ਕਿੰਨੀ ਮਿੱਠੀ ਆਵਾਜ਼ ਆ। ਤੇ ਇੱਕ ਖੜੂਸ ਮੈਨੂੰ ਭੱਜ ਭੱਜ ਕੇ ਪੈਂਦਾ ਰਹਿੰਦਾ ਸਾਰਾ ਦਿਨ, ਤੇ ਕਿੱਥੇ ਇਹ ਹੈ, ਕਿੰਨੀ ਪਰਵਾਹ ਕਰਦਾ ਹਨਾ, ਕਿੰਨੇ ਟਾਈਮ ਤੋਂ ਮੈਨੂੰ ਦੇਖਦਾ ਆ ਰਿਹਾ। ਤੇ ਦੇਖ ਲਾ ਕਿੱਡਾ ਦਿਲ ਕੱਢ ਕੇ ਮੈਨੂੰ ਐਡੀ ਗੱਲ ਕਹੀ ਹੈ। ਨਹੀਂ ਅੱਜ ਕੱਲ੍ਹ ਅਗਲਾ ਊਂ ਹੀ ਡਰਦਾ ਵੀ ਕਿਤੇ ਊਂ ਹੀ ਨਾ ਜੁੱਤੀਆਂ ਪੈ ਜਾਣ। ਕਿੰਨਾ ਕਰਦਾ ਹਨਾ ਮੇਰਾ।
ਖੜੂਸ ਜਿਹਾ, ਪਤਾ ਨਹੀਂ ਕੀ ਸੋਚ ਕੇ ਲੱਭਤਾ ਮੇਰੇ ਮਾਂ-ਬਾਪ ਨੇ ਇਹ ਝਾਊ ਜਿਹਾ। ਇਹਦੇ ਕੰਨੀ ਸੋਚ ਕੇ ਤਾਂ ਨਾ ਮੂਡ ਹੀ ਖਰਾਬ ਹੋ ਜਾਂਦਾ। ਚੱਲ ਛੱਡ, ਮੈਂ ਤਾਂ ਚਾਹ ਬਣਾਉਣੀ ਆ, ਸਿਰ ਦੁਖਣ ਲੱਗ ਗਿਆ।
ਕਿਵੇਂ ਬਹਿ ਗਈ ਬੇਬੇ ਬਾਹਰ?
ਵੇ ਪੁੱਛਣਾ ਕਾਹਨੂੰ ਪੁੱਛਦਾ ਹੈ, ਉਹ ਲੜ ਕੇ ਹਟਿਆ ਕੰਜਰੀ ਅੱਜ ਮੇਰੇ ਨਾਲ।
ਕਿਉਂ?
ਤੈਨੂੰ ਪਤਾ ਤਾਂ ਹੈਗਾ, ਹੁਣ ਪੱਤੇ ਚੱਟ ਕੇ ਆਈ ਤੀ, ਮੈਂ ਤਾਂ ਇਹੋ ਜਿਹਾ ਕੁਛ ਬੋਲੀ ਆ, ਮੈਂ ਕਿਹਾ ਅੱਜ ਮੁੰਡੇ ਨੂੰ ਆ ਜਾਂਦੇ, ਕਹਿੰਦੀ ਕਰ ਲਓ ਮੇਰਾ ਕੀ ਕਰਦੇ ਹੋ। ਮੇਰੀ ਗੱਲ ਸੁਣ ਲੈ, ਗੱਠਾਂ ਟੋਲ ਕੇ ਡੰਡਾ ਨਾ ਉਹਦੇ ਨਰੇ ਨਰੇ ਕੁੱਟਦੇ, ਤੇਰੇ ਨਾਲ ਆ ਮੈਂ।
ਅੱਜ ਕੱਲੀ ਕੀ ਕਰਨ ਵਾਗੀ ਬਾਜ਼ਾਰ ਉਹ?
ਰੋਜ਼ ਹੀ ਫਿਰਦੀ ਐ, ਤੈਨੂੰ ਤਾਂ ਮੈਂ 10 ਦਿਨ ਡਰਦੀ ਪਈ, ਮੈਂ ਕਹਿੰਦੀ ਖੱਪ ਕੇ ਮੇਰਾ ਜਵਾਕ ਬਾਹਰੋਂ ਆਉਂਦਾ ਹੈ, ਦੱਸੂਗੀ ਉਹਦੇ ਲਹੂ ਤੋਂ ਪਾਣੀ ਬਣ ਜੂਗਾ ਪੁੱਤ। ਮੈਂ ਡਰਦੀ ਨੀ, ਤੈਨੂੰ ਦੱਸਦੀ ਵੀ ਤੂੰ ਕਿੱਧਰ ਕਿੱਧਰੋਂ ਦੁੱਖ, ਤੇਰੀ ਜਾਨ ਔਖਾਂ 'ਚ ਪੈ ਜੂਗੀ। ਇਹ ਤਾਂ ਮੇਰੇ ਤਾਂ ਬਾਹਲੀ ਉੱਤੋਂ ਦੀ ਹੋਈ ਪਈ ਆ।
ਪਹਿਲਾਂ ਦੱਸਣਾ ਸੀ ਮਾਂ ਤੈਨੇ, ਤਾਂ ਫਿਰ ਰੋਜ਼ ਦੀ ਕੰਮ ਹੋ ਗਿਆ, ਐ ਕਿਵੇਂ ਚੱਲੂ ਆਪਣੇ? ਆਪਣੇ ਤਾਂ ਅੱਜ ਤੱਕ ਨਹੀਂ ਘਰੇ ਕੋਈ ਬਾਹਰ ਗਿਆ।
ਆਹ ਦੇਖ ਲੈ ਫਿਰ, ਜੇ ਮੈਂ ਕਿਹਾ ਅੱਜ ਮੈਂ ਬਾਹਰ ਨਿਕਲਣ ਜੋਗਰੀ ਨਹੀਂ, ਕਹੀ ਤੇਰੇ ਗੋਡੇ ਦੁਖਦੇ, ਤੂੰ ਜਾਣ ਕੇ ਨਿਕਲਦੀ ਬਾਹਰ। ਅੱਜ ਇਹਨੂੰ ਐ ਉੱਤਰ ਦਿੰਦੀ ਐ।
ਐ ਲੁਤਰੋ ਚੱਲਦੀ ਐ।
ਲੂਤਰਾ ਵੱਧ ਚੱਲਦੀ ਐ। ਮੈਂ ਕਿਹਾ ਅੱਜ ਆ ਜਾਣ ਦੇ, ਕਹਿੰਦੀ ਕਰਾ ਦੀ ਜਿਹੜਾ ਕੁਝ ਕਰਾਉਣਾ ਹੋਊ। ਮੈਂ ਤੈਨੂੰ ਹੁਣ ਇੱਕੋ ਹੀ ਗੱਲ ਕਹਿਣੀ, ਬਾਹਲਾ ਤਾਂ ਕਹਾ ਨਾ, ਡੰਡਾ ਚੱਕ ਕੇ ਸੁਧਾਰ ਦੇ, ਤੇਰੇ ਸਿਰ ਤੇ ਵਜੂ, ਮੇਰੇ ਤੇ ਪੈ ਗਈ।
ਖੜ ਜਾ, ਮੈਨੂੰ ਅੱਜ ਕਰਨੀ ਪਊ ਫਿਰ ਇੱਕ ਪਾਸਾ।
ਹਾਂ। ਆਈ ਚੱਲਦਾ ਆਪਣਾ ਕੰਮ ਚਾਵਲ ਕੀ ਬਾਈ, ਤੂੰ ਡਰੀ ਜਾਂਦਾ, ਇਹ ਸਿਰ ਚੜੀ ਜਾਂਦੀ ਐ।
ਮੈਂ ਕਰਦਾ ਗੱਲ ਜਾ ਕੇ।
ਕਰ ਲੈ। ਤੂੰ ਮੇਰੀ ਗੱਲ ਸੁਣ, ਗੱਲ ਤਾਂ ਕਰ ਲਈ।
ਹਾਂ।
ਮੇਰੀ ਸੌਕਣ ਨੂੰ ਕਹਿਣਾ, ਮੇਰੇ ਬਾਪ ਦੀ ਰੰਨ ਨੂੰ ਕੁੱਟੀ ਤਾਂ ਘੱਟ, ਘੜੀਸੀ ਜਾਦੇ, ਦਮਕਾ ਦੇ ਪੂਰਾ।
ਤੂੰ ਦੇਖੀ ਚੱਲ ਅੱਜ ਬਣਦਾ ਕੀ ਆ ਫਿਰ।
ਮੈਂ ਚੱਲ ਆਉਣੀ ਆ ਤੇਰੇ ਮਗਰ ਖੜ ਕੇ ਆਉਂਗੀ ਮੈਂ, ਗੁਆਂਢੀਆਂ ਦੇ ਆਈਆਂ।
ਹਾਂ, ਲਹੂ ਪੀ ਕੰਮ ਹੋ ਗਿਆ ਇਹਦਾ।
ਮੇਰੇ ਬਾਪ ਦੀ ਰੰਨ, ਇਹਦੇ ਉਹ ਗੱਲ ਹੋ ਗਈ, ਕਹਿੰਦੀ ਮੈਂ ਸ਼ਰਮਾਂਦੀ ਅੰਦਰ ਵੜ ਗਈ, ਨੱਕ ਚਣ ਜਾਣਾ ਮੈਂ ਤੋਂ ਲੱਗੀ, ਨਹੀਂ ਤਾਂ ਮੇਰੇ ਪੁੱਤੇ ਸਿਰ ਤੇ ਧਰ ਲੈ ਪੈਰ ਦੋਏ, ਨਾਲੇ ਮੇਰੇ ਤੇ, ਤੇਰਾ ਸਾਹ ਬੰਦ ਕਰ ਦਾਂਗੇ ਕੰਜਰੀਏ, ਦੇਖੀ ਤੇ ਜਾ। ਐ ਤਾਂ ਤੈਨੂੰ ਦੇਖ ਕੇ ਕੰਜਰੀ ਕੋਈ ਹੋਰ ਵਿਗੜੂ ਕੱਲ ਨੂੰ, ਇੱਕ ਮੈਂ ਲਿਬੜੀ ਸੌ ਨੂੰ ਲਵੇੜੂਗੀ। ਮੇਰੇ ਬਾਪ ਦੀ ਰੰਨ ਕਿੱਥੇ ਠਿੱਠ ਕਰਦੀ ਐ, ਦੇਖਾਂ।
ਨਾ ਬਾਜ਼ਾਰ ਕੀ ਕਰਦੀ ਸੀ ਅੱਜ? ਫਿਰਦੀ ਸੀ ਲੁਤਰ ਲੁਤਰ ਕਰਦੀ, ਠਮਕ ਠਮਕ ਕਰਦੀ ਫਿਰਦੀ ਸੀ, ਨਾ ਤੇਰੇ ਸਿਰ ਤੇ ਚੁੰਨੀ, ਫਿਰਦੀ ਸੀ ਗੇੜੇ ਦਿੰਦੀ। ਕੀ ਕਰਨ ਗਈ ਸੀ ਬਾਜ਼ਾਰ?
ਮੈਂ ਕੀ ਕਰਨ ਜਾਣਾ, 100 ਚੀਜ਼ਾਂ ਹੁੰਦੀਆਂ ਘਰ ਦੀਆਂ, ਉਹ ਲੈਣ ਗਈ ਸੀ।
ਮਾਂ ਨਾਲ ਵਗ ਜਾਂਦੀ, ਮਾਂ ਹੈਗੀ ਸੀ ਘਰੇ, ਕੱਲੀ ਸੀ ਦੋਏ।